ਜਿਹੜੀ ਵੈਗਮਾਰੀ ਆ ਜਿਵੇਂ ਕਿ ਤੁਸੀਂ ਜਾਣਦੇ ਹੋ ਜੇ ਫਰੀਦਕੋਟ ਪੁਲਿਸ ਹਮੇਸ਼ਾ ਹੀ ਮੁਸਤਦੀ ਨਾਲ ਕੰਮ ਕਰਦੀ ਹੈ ਐਸਐਸਪੀ ਡਾਕਟਰ ਪ੍ਰਗਿਆ ਜਾਨਦੀ ਬੜੀ ਸਟ੍ਰਿਕਟ ਡਾਇਰੈਕਸ਼ਨਸ ਨੇ ਇਸ ਮਸਲੇ ਦੇ ਵਿੱਚ ਕੱਲ ਇੱਕ ਸਾਡੇ ਐਸਐਚਓ ਸਦਰ ਹੈਗੇ ਨੇ ਉਹਨਾਂ ਦੇ ਧਿਆਨ ਦੇ ਵਿੱਚ ਇੱਕ ਮਸਲਾ ਆਇਆ ਸੀਗਾ ਕਿ ਇੱਕ ਗੈਂਗ ਹੈਗਾ ਉਹ ਇੱਥੇ ਬਲੈਕਮੇਲ ਕਰ ਰਿਹਾ ਹੈਗਾ ਜੀ ਲੋਕਾਂ ਨੂੰ ਤੇ ਇੱਕ ਬੜੇ ਸੈਂਸਿਟਿਵ ਜਿਹੇ ਮੈਟਰਸ ਦੇ ਵਿੱਚ ਬਣਾ ਕੇ ਝੂਠੀਆਂ ਸਟੋਰੀਆਂ ਬਣਾ ਕੇ ਉਹਨਾਂ ਨੂੰ ਉਹਨਾਂ ਤੋਂ ਪੈਸੇ ਇਕਸਟਾਰਟ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਤੇ ਇਹਦੇ ਵਿੱਚ ਹੀ ਗੱਲ ਐਸਐਚਓ ਸਦਰ ਤੇ ਡੀਐਸਪੀ ਸਿਟੀ ਵੱਲੋਂ ਬੜੇ ਹੀ ਅੱਛੀ ਤਰ੍ਹਾਂ ਨਾਲ ਕ ਜਿਹਦੇ ਵਿੱਚ 6 ਜਣੇ ਨੇ ਤਿੰਨ ਉਹਦੇ ਵਿੱਚ ਬੰਦੇ ਨੇ ਤੇ ਤਿੰਨ ਲੇਡੀਆਂ ਨੇ ਹੋਏ ਤੇ ਉਹਨਾਂ ਦੇ ਘਰੋਂ ਮਤਲਬ 8 ਲੱਖ ਰੁਪਏ ਦੀ ਉਹਨਾਂ ਨੇ ਕਿਸੇ ਬੰਦੇ ਨੂੰ ਬਲੈਕਮੇਲ ਕਰ ਰਹੇ ਸੀਗੇ ਉਹਨੂੰ ਸ਼ੋਅ ਕਰ ਰਹੇ ਸੀਗੇ ਵੀ ਉਹਦੇ ਉਹਦੇ ਕੋਲ ਇਹਨਾਂ ਕੋਲ ਵੀਡੀਓਜ਼ ਹੈਗੀਆਂ ਨੇ ਤੇ ਉਹਦੇ ਉਹਨੂੰ ਬਲੈਕਮੇਲਿੰਗ ਦਾ ਕਾਫੀ ਨੈਟਵਰਕ ਚਲਾ ਰਹੇ ਸੀਗੇ 15 ਲੱਖ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਸੀ ਤੇ 15 ਲੱਖ ਦੀ ਡਿਮਾਂਡ ਹੋਈ ਸੀਗੀ ਬਾਅਦ ਚੋ ਨੇਗੋਸ਼ੀਏਸ਼ਨ ਕਰਕੇ 8 ਲੱਖ ਰੁਪਏ ਇਹਨਾਂ ਤੋਂ ਮੰਗਿਆ ਗਿਆ ਸੀਗਾ ਤੇ ਕੱਲ ਲੇਟ ਈਵਨਿੰਗ ਐਸ ਐਚਓ सदर ਨੇ ਤੇ ਡੀ ਐਸ ਪੀ ਸਿਟੀ ਇਹਨਾਂ ਵੱਲੋਂ ਇਸ ਗਰੁੱਪ ਨੂੰ ਅਰੈਸਟ ਕੀਤਾ ਗਿਆ ਹੈਗਾ ਇਹਨਾਂ 6 ਜਣਿਆਂ ਦੇ ਦੋਸ਼ੀਆ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਏਗਾ। ਤੇ ਇਹਨਾਂ ਦਾ ਫਰਦਰ ਰਿਮਾਂਡ ਦਿੱਤਾ ਜਾਏਗਾ ਅੱਗੇ ਫਰਦਰ ਇਨਵੈਸਟੀਗੇਸ਼ਨ ਵਿੱਚ ਚਲਾਉਣ ਵਾਸਤੇ ਸ਼ਿਕਾਇਤ ਕਰਤਾ ਉਹਨਾਂ ਜਿਹੜੀ ਰਕਮ ਮੰਗੀ ਗਈ ਪਿੱਤੀ ਜਾ ਚੁੱਕੀ ਸੀ ਇਹਨਾਂ ਨੂੰ ਪਲੇਟ ਮੰਗ ਇਹ ਮੌਕੇ ਦੇ ਉੱਤੇ ਪੈਸੇ ਦਿੱਤੇ ਜਾ ਰਹੇ ਸੀ ਕਿਉਂਕਿ ਸ਼ਿਕਾਇਤ ਕਰਤਾ ਰੈਗੂਲਰਲੀ ਪੁਲਿਸ ਨਾਲ ਇਨ ਟੱਚ ਤੇ ਰਹਿਤ ਸੀਗਾ ਤੇ ਉਹ ਸਾਰਾ ਪੈਸਾ ਰਿਕਵਰ ਕੀਤਾ ਗਿਆ ਹੈਗਾ Trap ਕਰਕੇ ਪੁਲਿਸ ਵੱਲੋਂ ਕਿ ਇਸ ਦਾ ਕੋਈ ਪੋਲਿਟੀਕਲ ਲਿੰਕ ਕਨੈਕਸ਼ਨ ਨਹੀਂ ਇਦਾਂ ਦਾ ਕੋਈ ਪੋਲਿਟੀਕਲ ਕਨੈਕਸ਼ਨ ਹੈ ਸੱਚ ਨਹੀਂ ਹੈ ਬਟ ਫਰਦਰ ਕਿਉਂਕਿ ਇਹ ਹਜੇ ਬਿਲਕੁਲ ਹੀ ਨੈਸ਼ਨ ਸਟੇजेस ਆਫ ਇਨਵੈਸਟੀਗੇਸ਼ਨ ਹੈ ਫਰਦਰ ਇਨਵੈਸਟੀਗੇਸ਼ਨ ਹੋ ਰਹੀ ਹੈ ਅਜ ਇਹਨਾਂ ਵੀ ਕੋਈ ਕੇਸਸ ਨੇ ਜਿਹੜੇ ਇਦਾਂ ਦੇ ਕੋਈ ਧਿਆਨ ਦੇ ਵਿੱਚ ਆਂਦੇ ਨੇ ਉਹਨਾਂ ਨੂੰ ਵੀ ਇਹਦੇ ਵਿੱਚ ਜੁੜੇ ਰੱਖਿਆ ਜਾ ਰਿਹਾ ਕਿ ਇਹ ਸਾਬਕਾ ਸਰਪੰਚ ਜਿਹੜੇ ਦੋ ਜਿਹੜੇ ਸਾਬਕਾ ਸਰਪੰਚ ਇਸ ਮਾਮਲੇ ਵਿੱਚ ਹਾਂ ਜੀ ਸ਼ੋ। ਉਹ ਦੈਟ ਇਜ਼ ਅ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਉਹਨਾਂ ਨੂੰ ਜੈ ਵੈਰੀਫਾਈ ਕਰ ਰਹੇ ਹਾਂ ਕੌਣ ਹੈ ਕੀ ਹੈ ਕੀ ਨਹੀਂ ਹੈ। ਸਰ ਜਿਹੜੀ ਇਹ ਬਲੈਕਮੇਲਿੰਗ ਹੋਈ ਕੀ ਮਾਮਲਾ ਕੀ ਸੀ ਪੂਰਾ ਥੋੜਾ ਦੱਸ ਸਕਦੇ? ਇੱਕ ਇੱਥੇ ਹੈਗਾ ਜੀ ਰਾਧਾ ਆਪਣਾ ਕ੍ਰਿਸ਼ਨ ਧਾਮ ٹرسٹ ਹੈਗਾ ਜੀ। ٹرسٹ ਦੇ ਵਿੱਚ ਦੇ ਕੋਈ ਮੈਂਬਰ ਹੈਗੇ ਨੇ ਉਹਨਾਂ ਨੂੰ ਇਹਨਾਂ ਵੱਲੋਂ ਬਲੈਕਮੇਲ ਕੀਤਾ ਗਿਆ ਸੀਗਾ ਵੀ ٹرسٹ ਦੇ ਵਿੱਚ ਕੋਈ ਮਤਲਬ ਮਤਲਬ ٹرسٹ ਦੇ ਨਾਲ ਕੋਈ ਰਿਲੇਟਿਡ ਮੈਟਰ ਦੇ ਵਿੱਚ ਉਹਨਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀਗਾ। ਸੋ ਫਿਰ ਉਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ ਵੀ ਅਨਨੇਸੈਸਰੀ ٹرسٹ ਦੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਤੇ ਉਹਨਾਂ ਦੀ ਪਰਸਨਲੀ ਬਦ ਸਸੋ ਬ੍ਰੇਕ ਕੀਤਾ ਗੈਰਕੁਲੀ ਸੋ ਲੋ ਕੋਈ ਹਨੀ trap ਦਾ ਮਾਮਲਾ ਵੀ ਸਾਨੂੰ ਨਹੀਂ ਹਨੀ trap ਦਾ ਐਸਾ ਸੱਚ ਨਹੀਂ ਹੈਗਾ ਵੀ ਇਹਦਾ ਕੋਈ ਐਕਚੁਅਲੀ ਉਹਨਾਂ ਦੀ ਵੀਡੀਓ ਵੀ ਕੋਈ ਇਹਨਾਂ ਕੋਲ ਸੀ ਜੀਆਂ ਤਾਂ ਵੈਸੇ ਹੀ ਕੱਲ ਸਿਰਫ ਡਰਾ ਰਹੇ ਉਹ ਯਾ ਸਿਰਫ ਹਜੇ ਤੱਕ ਜਿੰਨਾ ਪਾਇਆ ਗਿਆ ਸਿਰਫ ਡਰਾ ਰਹੇ ਸੀਗੇ ਜੀ ਤੇ ਇਸੇ ਕਰਕੇ ਉਹ ਮਦਈ ਵੀ ਸ਼ੁਰੂ ਤੋਂ ਹੀ ਚੁੱਕਨੇ ਸੀ ਉਹਨਾਂ ਨੂੰ ਪਤਾ ਸੀਗਾ ਵੀ ਐਸਾ ਕੋਈ ਮਸਲਾ ਨਹੀਂ ਹੈ ਉਹਨਾਂ ਨੇ ਤਾਂ ਹੀ ਪੁਲਿਸ ਨੂੰ ਕੌਨਫੀਡੈਂਸ ਦੇ ਵਿੱਚ ਲੱਤਾ ਸੀਗਾ ਕਰ ਹੁਣ ਟੋਟਲ ਕਿੰਨੀ ਗ੍ਰਿਫਤਾਰੀਆਂ ਸਚੂ ਹੋ ਚੁੱਕੀਆਂ 6 ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਜੀ ਤੇ ਫਰਦਰ ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਐਂਡ ਨੈਕਸਟ ਕੋਰਸ ਆਫ ਇਨਵੈਸਟੀਗੇਸ਼ਨ ਜਾਰੀ ਹੈਗੀ ਜੋ ਵੀ ਨੈਕਸਟ ਮਹਿਲਾਵਾਂ ਇਸ ਵਿੱਚ ਰੈਸਟ ਕੀਤੀਆਂ ਨੇ ਉਹਨਾਂ ਦਾ ਕੀ ਰੋਲ ਸੀ ਮਹਿਲਾਵਾਂ ਵੀ ਇੱਕ ਗੈਂਗ ਦਾ ਪਾਰਟ ਸੀਗੀਆਂ ਜੀ ਇਹਨਾਂ ਨੂੰ ਜਾਣ ਕੇ ਇਹਨਾਂ ਨੂੰ ਹਰਾਸ ਕਰਨ ਵਾਸਤੇ ਇੱਕ ਆਪਰੇਟ ਕਰਨੀਆਂ ਸੀਗੀਆਂ ਤੰਗ ਪ੍ਰੇਸ਼ਾਨ ਕਰਨ ਵਾਸਤੇ ਅਨਨੈਸੈਸਰੀ